ਡੀਐਸਪੀ ਨੂੰ ਸਸਪੈਂਡ ਕਰੋ, ਸਸਪੈਂਡ ਕਰੋ, ਸਸਪੈਂਡ ਕਰੋ। ਡੀਐਸਪੀ ਨੂੰ ਸਸਪੈਂਡ ਕਰੋ, ਸਸਪੈਂਡ ਕਰੋ, ਸਸਪੈਂਡ ਕਰੋ। ਡੀਐਸਪੀ ਨੂੰ ਸਸਪੈਂਡ ਕਰੋ, ਸਸਪੈਂਡ ਕਰੋ, ਸਸਪੈਂਡ ਕਰੋ। ਡੀਐਸਪੀ ਨੂੰ ਸਸਪੈਂਡ ਕਰੋ, ਸਸਪੈਂਡ ਕਰੋ, ਸਸਪੈਂਡ ਕਰੋ।
ਇਹਨੂੰ ਪਿੱਛੇ ਕਰੀ ਯਾਰ। ਹੈਲੋ, ਇਹਨੂੰ ਮਾਰੇ ਤਾਂ ਤੂੰ ਹੱਥਾਂ ਤੇ ਮਾਰ ਨਹੀਂ ਲੈ ਲੈਣਾ ਦੇਣਾ।
DSP Banga, Punjab police, Punjab police, DSP Banga, Punjab police, DSP Banga, DSP Banga, DSP Banga, DSP Banga, Punjab police. ਜੈ ਭੀਮ, ਜੈ ਭੀਮ, ਜੈ ਭੀਮ, ਭੀਮ ਰਾਓ ਜੀ ਤੇਰੀ ਸੋਚ ਤੇ। ਮੁਰਦਾਬਾਦ, ਮੁਰਦਾਬਾਦ। ਡੀਐਸਪੀ banga ਮੁਰਦਾਬਾਦ, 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 ਮੁਰਦਾਬਾਦ, ਮੁਰਦਾਬਾਦ।
ਜਣਿਆਂ ਨੇ ਕੁੱਟਿਆ ਖਟਕੜ ਕਲਾਂ ਵਿਖੇ ਔਰ ਉਹ ਮੁੰਡੇ ਜਿਹੜੇ ਕੁੱਟਿਆ ਤਾਂ ਉਸ ਤੋਂ ਬਾਅਦ ਚਾਰ ਪੰਜ ਲੜਕੇ ਇਹਨਾਂ ਨੂੰ ਲੱਭਣ ਲੱਗ ਗਏ। ਲੱਭਦੇ ਲੱਭਦੇ ਜਾ ਇਹਨਾਂ ਦੀ ਦੁਕਾਨ ਤੇ ਗਏ, ਦੁਕਾਨ ਤੇ ਨਹੀਂ ਸੀਗੇ, ਪਰ ਗੁੱਸੇ ਵਿੱਚ ਆ ਕੇ ਮੁੰਡਿਆਂ ਨੇ ਇਹਨਾਂ ਦੀ ਦੁਕਾਨਾਂ ਦੀ ਤੋੜ ਭੰਨ ਵੀ ਕੀਤੀ। ਔਰ ਉਸ ਤੋਂ ਬਾਅਦ ਇਹਨਾਂ ਦਾ ਪਰਚਾ ਜਿਹੜਾ ਹੈ ਸਾਡੇ police ਅਫਸਰਾਂ ਨੇ ਦਰਜ ਕਰ ਦਿੱਤਾ, ਪਰ ਦੂਸਰਾ ਇਹਨਾਂ ਨੇ ਵੱਡੀ ਤਾਦਾਦ ਦੇ ਵਿੱਚ 15 ਤੋਂ 14 ਤੋਂ 15 ਮੁੰਡਿਆਂ ਦੇ ਜਿਹੜੇ ਗੁੰਡਾਗਰਦੀ ਕਰਦੇ ਆ ਸ਼ਹਿਰ 'ਚ, ਇਲਾਕੇ ਦੇ ਗੈਂਗਸਟਰ ਨੇ, ਔਰ ਸਮਗਲਿੰਗ ਇਹਨਾਂ ਦੀ ਹੁੰਦੀ ਹੈ, ਨਸ਼ਾ ਸਮਗਲ ਕਰਦੇ ਹੈਗੇ।
ਇਹ ਕੌਣ ਆ ਬੰਦੇ ਜਿਹੜੇ ਗੈਂਗਸਟਰ?
ਇਹ ਹੈਗੇ ਆ ਕੋਈ ਖਾਨ ਖਾਨਾਂ ਦੇ ਆ, ਉਹ ਕੁੱਲੀਆਂ ਦੇ ਵਿੱਚ ਰਹਿੰਦੇ ਹੈਗੇ।
ਕੀ ਨਾਮ?
ਉਹਨਾਂ ਦੇ ਮਹਿਰਮਪੁਰ ਦਾ ਵਿੱਚ ਹੈ, ਖਾਨ ਖਾਨੇ ਦੇ।
ਕੀ ਨਾਮ ਨਹੀਂ ਪਤਾ ਉਹਨਾਂ ਦਾ?
ਉਹਨਾਂ ਨਾਂ ਇੱਕ ਬੱਬੂ ਮਾਨ ਕਹਿੰਦੇ ਆ ਕਿ ਇੱਕ ਬੱਬੂ ਮਾਨ ਦਾ ਭਰਾ ਕਹਿੰਦੇ ਆ, ਕੁਛ ਬਾਤ ਜਾਣਕਾਰੀ ਨਹੀਂ ਨਾਵਾਂ ਦੀ, ਬਟ ਮੁੰਡੇ ਜਾਣਦੇ ਆ ਜਿਨ੍ਹਾਂ ਨਾਲ ਇਹਨਾਂ ਨੇ ਹੜਦੰਗ ਮਚਾਇਆ, ਜਿਨ੍ਹਾਂ ਨੇ ਗਲਤ ਢੰਗ ਨਾਲ ਪੇਸ਼ ਹੋਏ ਆ। ਤੇ ਇਹਨਾਂ ਨੇ ਵੱਡੀ ਗਲਤੀ ਇਹ ਕੀਤੀ ਕਿ ਸਾਡੇ ਮਹੱਲੇ ਦੇ ਵਿੱਚ ਆ ਕੇ 14 ਤੋਂ 15 ਮੁੰਡਿਆਂ ਨੇ ਮੁਹੱਲੇ ਦੇ ਵਿੱਚ ਆ ਕੇ ਇਹਨਾਂ ਨੇ ਗੁੰਡਾਗਰਦੀ ਕੀਤੀ ਤੇ ਗੁੰਡਾਗਰਦੀ ਵਿੱਚ ਸਾਡੇ police ਅਫਸਰਾਂ ਦਾ ਬੜਾ ਯੋਗਦਾਨ ਰਿਹਾ।
ਕਿਹੜਾ ਮੁਹੱਲਾ ਭਾਜੀ?
ਅਸੀਂ ਇਹਨਾਂ ਨੂੰ ਉਸ ਦਿਨ ਤੋਂ 1.5 ਤੋਂ 2 ਮਹੀਨੇ ਦੇ ਵਿੱਚ ਕਹਿ ਰਹੇ ਹਾਂ ਵੀ ਇਹ ਜਿਹੜੇ ਸਾਡੇ ਮੁਹੱਲੇ ਦੇ ਵਿੱਚ ਇਹਨਾਂ ਨੇ ਆ ਕੇ ਗਲਤ ਕਰਮ ਕੀਤਾ, ਗੁੰਡਾਗਰਦੀ ਕੀਤੀ ਹੈ, ਇਹਨਾਂ ਤੇ ਜੋ ਧਾਰਾ ਲੱਗਦੀ ਹੈ, ਜੋ ਬਣਦਾ ਹੈ, ਉਹ ਕਰ ਦਿੱਤੀ ਜਾਵੇ।
ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਨੂੰ ਕੋਰਟ ਪੇਸ਼ ਕੀਤਾ ਜਾਵੇ। ਬਟ ਇੱਥੇ ਮਿਲੀ ਭੁਗਤ ਕਰਨ ਅੱਜ ਦੀ ਤਾਜ਼ਾ ਉਦਾਹਰਣ ਹੈ, ਅੱਜ ਦੀ ਹੁਣ ਦੀ ਉਦਾਹਰਣ ਹੈ ਕਿ ਇੱਥੇ ਜਿਹੜੇ ਦੋਸ਼ੀ ਲੋਕ ਨੇ, ਜਿਨ੍ਹਾਂ ਦੇ ਤੇ ਖਿਲਾਫ ਇਹ ਧਰਨਾ ਦਿੱਤਾ ਗਿਆ, ਜਿਹਦਾ ਕਰਕੇ ਦਿੱਤਾ ਗਿਆ, ਉਹ ਅੱਜ ਸਾਡੇ SHO ਸਾਹਿਬ ਨੂੰ ਮਿਲ ਕੇ ਗਏ ਆ, ਉਹ ਅੰਦਰ ਮਿਲ ਕੇ ਗਏ ਆ, ਬਾਹਰ ਧਰਨਾ ਚੱਲ ਰਿਹਾ ਹੈ। ਤੋਂ ਕੁਦਰਤ ਜੋ ਕਈ ਵਾਰੀ ਚੰਗੀ ਕੁਦਰਤ ਸਾਥ ਦੇ ਜਾਂਦੀ ਹੈ ਕਿ ਅੱਜ ਉਹ ਭਰੀ ਭੀੜ ਦੇ ਵਿੱਚੋਂ, ਰਸ਼ ਦੇ ਵਿੱਚੋਂ ਬਚ ਕੇ ਉਹ ਬੰਦੇ ਨਿਕਲ ਗਏ ਤੇ ਉਹਨਾਂ ਦਾ ਕੁਦਰਤ ਨੇ ਬਚਾਓ ਕਰ ਦਿੱਤਾ। ਤੇ ਅਸੀਂ ਚਾਹੁੰਦੇ ਅੱਜ ਵੀ ਹੁਣ ਅਫਸਰ ਨੂੰ ਅਫਸਰਾਂ ਨੂੰ ਕਹਿੰਦੇ ਵੀ ਜਿਹੜੇ ਬੰਦੇ ਦੋਸ਼ੀ ਹੈ, ਮੁਹੱਲੇ ਦੇ ਵਿੱਚ ਉਹਨਾਂ ਨੇ ਹੜਦੰਗ ਮਚਾਇਆ, ਆਤੰਕ ਮਚਾਇਆ, ਉਹਨਾਂ ਤੇ ਜਲਦੀ ਤੋਂ ਜਲਦੀ ਪਰਚੇ ਕੀਤੇ ਜਾਣ। ਨਹੀਂ ਪਰਚੇ ਕਰ ਸਕਦੀ ਹੈ police ਤੇ ਤਦ ਤੱਕ ਇਹ ਧਰਨਾ, ਇਹ ਦੌਰਾ ਉੱਥੋਂ ਚੱਲਦਾ ਰਹੇਗਾ ਜਦ ਤੱਕ police ਚਾਹੇਗੀ। ਜੈ ਹਿੰਦ। ਅਸੀਂ ਚਾਹੁੰਦੇ ਜਲਦੀ ਜਲਦੀ ਹੱਲ ਕੀਤਾ ਜਾਵੇ। ਧੰਨਵਾਦ, ਧੰਨਵਾਦ, thank you.